ਅੱਜ ਗੱਲ ਕਰਾਂਗੇ, ਅਮਰੀਕਾ ਨੇ CHINA ਉੱਪਰ ਇੱਕ ਸੌ ਪੰਤਾਲੀ ਪਰਸੈਂਟ ਟੈਰਿਫ ਲਾ ਦਿੱਤਾ ਹੈ, ਉਸ ਨਾਲ CHINA, ਅਮਰੀਕਾ ਅਤੇ ਬਾਕੀ ਦੇਸ਼ਾਂ ਨੂੰ ਕੀ ਫਰਕ ਪਵੇਗਾ? SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ, ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਪਿਛਲੇ ਦਿਨ ਹੀ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਨੇ ਇੱਕ ਬੋਰਡ ਲਿਆ ਕੇ ਦੁਨੀਆ ਦੇ ਕਈ ਸਾਰੇ ਦੇਸ਼ਾਂ ਉੱਪਰ ਟੈਰਿਫ ਲਾਇਆ,
So if you look at that, CHINA, first row, CHINA, sixty-seven percent. That's tariffs charging a discounted reciprocal tariff of thirty-four percent. I think.
ਜਿਸ ਵਿੱਚ ਸਭ ਤੋਂ ਜ਼ਿਆਦਾ CHINA ਉੱਪਰ ਟੈਰਿਫ ਸੀ, ਜੋ ਕਿ ਹਰ ਪ੍ਰਕਾਰ ਦੇ ਟੈਰਿਫ ਨੂੰ ਮਿਲਾ ਦਈਏ ਤਾਂ ਚੁਰੰਜਾ ਪਰਸੈਂਟ ਬਣਦਾ ਸੀ, ਜੋ ਕਿ ਸਭ ਤੋਂ ਜ਼ਿਆਦਾ ਸੀ। ਇਹ ਟੈਰਿਫ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਨੇ ਬਹੁਤ ਸਾਰੇ ਦੇਸ਼ਾਂ ਉੱਪਰ ਲਾਇਆ, ਜਿਸ ਤੋਂ ਬਾਅਦ ਕਈ ਦੇਸ਼ਾਂ ਨੇ ਇਸ ਉੱਪਰ ਇਤਰਾਜ਼ ਜਤਾਇਆ ਤੇ ਅਮਰੀਕਾ ਨਾਲ ਗੱਲ ਕਰਨ ਦੀ ਗੱਲ ਕੀਤੀ। ਜਿਸ ਇਸ ਵਿੱਚ CHINA ਨੇ ਵੀ ਇਸ ਟੈਰਿਫ ਨੂੰ ਲੈ ਕੇ ਗੱਲ ਕੀਤੀ ਕਿ ਕਿ ਇਹ ਗਲਤ ਹੈ ਅਤੇ ਇਸ ਨੂੰ ਲੈ ਕੇ ਬਹੁਤ ਵਿਰੋਧ ਜਤਾਇਆ ਤੇ ਉਸ ਨੇ ਵੀ ਅਮਰੀਕਾ ਉੱਪਰ ਚੌਂਤੀ ਪਰਸੈਂਟ ਟੈਰਿਫ ਲਾ ਦਿੱਤਾ। ਅਮਰੀਕਾ ਨੇ ਇਹ ਟੈਰਿਫ ਲਾਉਣ ਤੋਂ ਬਾਅਦ ਇਹ ਚੇਤਾਵਨੀ ਦਿੱਤੀ ਕਿ ਕੋਈ ਵੀ ਦੇਸ਼ ਇਸ ਟੈਰਿਫ ਦਾ ਵਿਰੋਧ ਨਾ ਕਰੇ, ਨਹੀਂ ਤਾਂ ਉਸ ਨਾਲ ਬਹੁਤ ਬੁਰਾ ਹੋਵੇਗਾ। ਪਰ CHINA ਨੇ ਅਮਰੀਕਾ ਦੇ ਬਦਲੇ ਵਿੱਚ ਅਮਰੀਕਾ ਉੱਪਰ ਹੀ ਚੌਂਤੀ ਪਰਸੈਂਟ ਟੈਰਿਫ ਲਾ ਦਿੱਤਾ ਅਤੇ ਇਸ ਤਰ੍ਹਾਂ ਟੈਰਿਫ ਵਾਰ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਅਮਰੀਕਾ ਨੇ ਅੱਠ ਅਪ੍ਰੈਲ ਨੂੰ CHINA ਉੱਪਰ ਇੱਕ ਸੌ ਚਾਰ ਪਰਸੈਂਟ ਟੈਰਿਫ ਲਾ ਦਿੱਤਾ, ਜੋ ਕਿ ਪਿਛਲੇ ਟੈਰਿਫ ਨਾਲੋਂ ਦੁੱਗਣਾ ਸੀ। ਫਿਰ ਇਸ ਦੇ ਜਵਾਬ ਵਿੱਚ CHINA ਨੇ ਚੁਰਾਸੀ ਪਰਸੈਂਟ ਟੈਰਿਫ ਕਰ ਦਿੱਤਾ। ਇਹ ਟੈਰਿਫ ਦੀ ਜੰਗ ਚੱਲਦੀ ਰਹੀ ਅਤੇ ਨੌਂ ਅਪ੍ਰੈਲ ਨੂੰ ਅਮਰੀਕਾ ਨੇ CHINA ਉੱਪਰ ਇੱਕ ਸੌ ਪੱਚੀ ਪਰਸੈਂਟ ਟੈਰਿਫ ਵਧਾ ਦਿੱਤਾ। ਫਿਰ ਅਗਲੇ ਦਿਨ ਦਸ ਅਪ੍ਰੈਲ ਨੂੰ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਨੇ ਆਪਣਾ ਸਪਸ਼ਟੀਕਰਨ ਦਿੱਤਾ ਅਤੇ ਕਿਹਾ ਕਿ ਇਹ ਇੱਕ ਸੌ ਪੱਚੀ ਪਰਸੈਂਟ ਅਲੱਗ ਤੋਂ ਟੈਰਿਫ ਹੈ, ਇਸ ਵਿੱਚ ਵੀਹ ਪਰਸੈਂਟ ਹੋਰ ਟੈਰਿਫ ਜੋੜ ਕੇ ਉਹ ਟੈਰਿਫ ਕੁੱਲ ਟੈਰਿਫ ਹੈ, ਜੋ ਕਿ ਇੱਕ ਸੌ ਪੰਤਾਲੀ ਪਰਸੈਂਟ ਟੈਰਿਫ ਬਣਦਾ ਸੀ। ਫਿਰ ਇਸ ਦੇ ਜਵਾਬ ਵਿੱਚ ਗਿਆਰਾਂ ਅਪ੍ਰੈਲ ਨੂੰ CHINA ਨੇ ਅਮਰੀਕਾ ਉੱਪਰ ਇੱਕ ਸੌ ਪੱਚੀ ਪਰਸੈਂਟ ਦਾ ਟੈਰਿਫ ਲਾ ਦਿੱਤਾ ਅਤੇ ਕਿਹਾ ਕਿ ਅਮਰੀਕਾ ਧੱਕੇਸ਼ਾਹੀ ਕਰ ਰਿਹਾ ਹੈ, ਜਿਸ ਨਾਲ ਟ੍ਰੇਡ ਖਤਮ ਹੋ ਜਾਵੇਗੀ, ਜਿਸ ਨਾਲ ਲਗਭਗ ਵਪਾਰ ਖਤਮ ਹੀ ਹੋ ਜਾਵੇਗਾ। ਇਹ ਹੁਣ ਕੁੱਲ ਮਿਲਾ ਕੇ ਅਮਰੀਕਾ ਨੇ CHINA ਉੱਪਰ ਇੱਕ ਸੌ ਪੰਤਾਲੀ ਪਰਸੈਂਟ ਟੈਰਿਫ ਲਾ ਦਿੱਤਾ ਹੈ। ਜੇਕਰ ਇੱਕ ਐਗਜ਼ਾਮਪਲ ਨਾਲ ਇਹ ਸਮਝੀਏ ਕਿ, ਕਿ ਜੋ ਚੀਜ਼ CHINA ਤੋਂ ਇੱਕ ਹਜ਼ਾਰ ਰੁਪਏ ਦੀ ਆਵੇਗੀ, ਉਹ ਅਮਰੀਕਾ ਵਿੱਚ ਚੌਵੀ ਸੌ ਪੰਜਾਹ ਰੁਪਏ ਦੀ ਵਿਕੇਗੀ, ਜੋ ਕਿ ਲਗਭਗ ਡੇਢ ਗੁਣਾ ਜ਼ਿਆਦਾ ਮੁੱਲ ਤੇ ਵਿਕੇਗੀ। ਅਤੇ CHINA ਨੇ ਅਮਰੀਕਾ ਉੱਪਰ ਇੱਕ ਸੌ ਪੱਚੀ ਪਰਸੈਂਟ ਦਾ ਟੈਰਿਫ ਲਾਇਆ ਹੈ। ਇਸ ਟੈਰਿਫ ਨਾਲ ਪੂਰੀ ਦੁਨੀਆ ਨੂੰ ਹੀ ਫਰਕ ਪਵੇਗਾ, ਕਿਉਂਕਿ CHINA ਸਭ ਤੋਂ ਜ਼ਿਆਦਾ ਰਾਅ ਮਟੀਰੀਅਲ ਸਾਰੇ ਦੇਸ਼ਾਂ ਨੂੰ ਭੇਜਦਾ ਹੈ। ਇਸ ਨਾਲ ਬਹੁਤ ਸਾਰੀਆਂ ਚੀਜ਼ਾਂ ਇਫੈਕਟ ਪਾਉਣਗੀਆਂ, ਜਿਸ ਨਾਲ ਬਾਜ਼ਾਰ ਵਿੱਚ ਚੀਜ਼ਾਂ ਆਟੋਮੈਟਿਕਲ ਮਹਿੰਗੀਆਂ ਹੋ ਜਾਣਗੀਆਂ।